ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੂੰ ਭਾਜੜਾਂ ਪੈ ਗਈਆਂ ਨੇ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਵੱਡੇ ਕਿਸਾਨ ਆਗੂ Jagjit singh Dallewal ਵੱਲੋਂ ਜਿਹੜੀਆਂ ਮੰਗਾਂ ਮੰਗੀਆਂ ਜਾ ਰਹੀਆਂ ਨੇ, MSP ਅਤੇ ਹੋਰ 13 ਮੰਗਾਂ ਜਿਹੜੀਆਂ ਮੰਗੀਆਂ ਜਾ ਰਹੀਆਂ ਨੇ, ਉਸ ਨੂੰ ਨਹੀਂ ਮੰਨਿਆ ਜਾ ਰਿਹਾ। ਇਸ ਦੇ ਬਾਵਜੂਦ ਵੀ Jagjit singh Dallewal ਆਪਣੀ ਜਿੱਦ ਉੱਤੇ ਅੜੇ ਹੋਏ ਨੇ। ਮੈਂ ਕਿਸੇ ਹਾਲਤ ਵਿੱਚ ਵੀ ਜਿਹੜਾ ਹੈ ਮਰਨ ਵਰਤ ਨਹੀਂ ਛੱਡਾਂਗਾ। ਇਧਰੋਂ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ Jagjit singh Dallewal ਨੂੰ ਲੈ ਕੇ। Jagjit singh Dallewal ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜਦੋਂ ਸਾਡੇ ਸੂਤਰਾਂ ਨੇ ਗੱਲਬਾਤ ਕੀਤੀ ਦਿੱਲੀ ਦੇ ਖਨੌਰੀ ਬਾਰਡਰ ਤੇ, ਜਦੋਂ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਕੋਲੋਂ ਪੁੱਛਿਆ ਗਿਆ ਕਿ Jagjit singh Dallewal ਸੱਚਮੁੱਚ ਇਸ ਦੁਨੀਆ ਤੇ ਨਹੀਂ ਰਹੇ, ਕਿਉਂਕਿ ਅੱਜ ਉਹਨਾਂ ਵੱਲੋਂ ਆਖਰੀ ਇਸ਼ਨਾਨ ਕੀਤਾ ਗਿਆ। ਦੂਸਰੇ ਪਾਸੇ ਅੱਜ ਉਹਨਾਂ ਨੂੰ ਬੰਦ ਸ਼ੀਸ਼ੇ ਦੇ ਵਿੱਚ ਲੈ ਕੇ ਆਏ। ਜਦੋਂ ਸਵੇਰੇ Jagjit singh Dallewal ਨੂੰ ਕਿਸਾਨਾਂ ਨੇ ਵੇਖਿਆ, ਵਾਹਿਗੁਰੂ ਵਾਹਿਗੁਰੂ ਦੇ ਜਾਪ ਜਿਹੜੇ ਨੇ ਸ਼ੁਰੂ ਹੋ ਗਏ, ਯਾਨੀ ਕਿ ਰੋਣ ਦੀਆਂ ਆਵਾਜ਼ਾਂ ਵੀ ਆ ਰਹੀਆਂ ਸੀ। ਜੇ ਗੱਲ ਕਰੀਏ ਕਿਸਾਨ ਆਗੂ ਅਤੇ ਕਿਸਾਨ ਜਥੇਬੰਦੀਆਂ ਵੱਲੋਂ, ਉਹਨਾਂ ਨੇ ਕਿਹਾ ਕਿ ਇਹ ਸ਼ਰਾਰਤੀ ਅਨਸਰਾਂ, ਕੁਝ ਨਿੱਜੀ ਚੈਨਲ, ਕੁਝ ਸੋਸ਼ਲ ਮੀਡੀਆ ਤੇ ਚੈਨਲ ਜਿਹੜੇ ਆਪਣੀ TRP ਵਧਾਉਣਾ ਚਾਹੁੰਦੇ ਨੇ, ਉਹਨਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਇਸ ਗੱਲ ਉੱਤੇ ਲੱਗੇ ਹੋਏ ਨੇ ਕਿ ਇਹ ਖਬਰ ਨੂੰ ਫੈਲਾਇਆ ਜਾਵੇ ਤਾਂ ਕਿ ਜਿਹੜਾ ਦਿੱਲੀ ਦੇ ਖਨੌਰੀ ਬਾਰਡਰ ਤੇ ਕਿਸਾਨੀ ਧਰਨਾ ਲੱਗਿਆ ਹੋਇਆ ਹੈ, ਉਸ ਨੂੰ ਤੋੜਿਆ ਜਾਵੇ। ਯਾਨੀ ਕਿ Jagjit singh Dallewal ਨੂੰ ਕਈ ਚੈਨਲਾਂ ਵੱਲੋਂ ਅੱਜ ਅਫਵਾਹ ਫੈਲਾਈ ਜਾ ਰਹੀ ਹੈ, ਯਾਨੀ ਕਿ ਮਾਰੂ ਕਰਾਰ ਦੇ ਦਿੱਤਾ ਗਿਆ ਹੈ ਕਿ ਅੱਜ Jagjit singh Dallewal ਇਸ ਦੁਨੀਆ ਤੇ ਨਹੀਂ ਰਹੇ। ਲੇਕਿਨ ਜਦੋਂ ਅਸੀਂ ਕਿਸਾਨਾਂ ਅਤੇ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ, ਸਾਡੇ ਸੰਵਾਦਦਾਤਾ ਨੇ, ਉਹਨਾਂ ਨੇ ਦੱਸਿਆ ਕਿ ਬਿਲਕੁਲ ਤੰਦਰੁਸਤ ਨੇ Jagjit singh Dallewal। ਉਹਨਾਂ ਦੀ ਸਿਹਤ ਦਿਨ ਬਰ ਦਿਨ ਜ਼ਰੂਰ ਵਿਗੜ ਰਹੀ ਹੈ, ਉਹਨਾਂ ਦੇ ਅੰਦਰਲੇ ਅੰਗ ਜਿਹੜੇ ਨੇ ਉਹ ਜ਼ਰੂਰ ਜਿਹੜੇ ਡੈਮੇਜ ਹੋ ਰਹੇ ਨੇ, ਇਹਦੇ ਵਿੱਚ ਅਸੀਂ ਕਿੰਤੂ ਪਰੰਤੂ ਨਹੀਂ ਕਹਿ ਸਕਦੇ। ਲੇਕਿਨ Jagjit singh Dallewal ਆਪਣੇ ਹੱਕਾਂ ਦੇ ਖਾਤਰ ਇੱਕ ਠੋਕ ਕੇ, ਇੱਕ ਡਟ ਕੇ ਜਿਹੜੇ ਖੜੇ ਹੋਏ ਨੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਉਹਨਾਂ ਕਿਹਾ ਜਿੰਨੀ ਦੇਰ ਤੱਕ 23 ਫਸਲਾਂ ਉੱਤੇ MSP ਅਤੇ ਪਾਣੀ ਦੇ ਮੁੱਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਹੱਲ ਨਹੀਂ ਕਰ ਲਏ ਜਾਂਦੇ, ਉਨੀ ਦੇਰ ਤੱਕ ਲਗਾਤਾਰ ਧਰਨੇ ਤੇ ਬਣੇ ਰਹਿਣਗੇ। ਯਾਨੀ ਕਿ ਸ਼ਰਾਰਤੀ ਅਨਸਰਾਂ ਵੱਲੋਂ ਦੁਨੀਆ ਤੇ ਨਹੀਂ ਰਹੇ Jagjit singh Dallewal ਕਿਸਾਨ ਆਗੂ, ਉਸ ਦੀਆਂ ਖਬਰਾਂ ਨੂੰ ਫੈਲਾਇਆ ਜਾ ਰਿਹਾ ਹੈ।